ਆਮ ਆਦਮੀ ਪਾਰਟੀ ਦੇ ਤਕਰੀਬਨ ਇੱਕ ਦਰਜਨ ਐਮਐਲਏ ਬੀਜੇਪੀ ਦੇ ਸੰਪਰਕ 'ਚ ਨੇ। ਇਹਨਾਂ ਚਰਚਾਵਾਂ ਤੇ ਆਮ ਆਦਮੀ ਪਾਰਟੀ ਨੇਤਾ ਸੁਖਪਾਲ ਸਿੰਘ ਖਹਿਰਾ ਨੇ ਫੁੱਲ ਸਟਾਪ ਲਗਾ ਦਿੱਤਾ ਹੈ। ਖਹਿਰਾ ਨੇ ਜਲੰਧਰ 'ਚ ਇੱਕ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਮੈਂ ਬੀਜੇਪੀ 'ਚ ਨਹੀਂ ਜਾ ਰਿਹਾ ਅਤੇ ਨਾ ਹੀ ਆਪ ਦਾ ਕੋਈ ਨੇਤਾ ਬੀਜੇਪੀ ਦੇ ਸੰਪਰਕ 'ਚ ਹੈ, ਬਲਕਿ ਅਸੀਂ ਸਾਰੇ ਇੱਕ ਦੂਜੇ ਦੇ ਸੰਪਰਕ 'ਚ ਹਾਂ।
ਕੋਈ ਕਿਤੇ ਨਹੀਂ ਜਾ ਰਿਹਾ। Aam Aadmi Party MLAs are here to stay as Aam Aadmi Party MLAs. People have elected us on the said symbol. ਔਰ ਅਸੀਂ regularly Aam Aadmi Party MLAs are in touch with each other. ਅਸੀਂ ਰੋਜ਼ ਸਾਡੀਆਂ ਵਿਧਾਨ ਸਭਾ ਦੀ ਕਮੇਟੀ ਦੀਆਂ ਮੀਟਿੰਗਸ ਹੁੰਦੀਆਂ, ਉੱਥੇ ਅਸੀਂ ਇਨ ਟੱਚ ਆ। ਪਹਿਲੀ ਗੱਲ ਤਾਂ ਤੁਹਾਨੂੰ ਲੱਗਦਾ ਵਾ ਕਿ ਮੈਂ ਕੋਈ ਦਰਖਤ ਦਾ ਕੋਈ ਹਲਕਾ ਪੱਤਾ ਵਾ ਜਿਹੜਾ ਇੱਧਰ ਨੂੰ ਹਵਾ ਚੱਲੀ ਤਾਂ ਐ ਨੂੰ ਡਿੱਗ ਗਿਆ ਤੇ ਐ ਨੂੰ ਹਵਾ ਚੱਲੀ ਤਾਂ ਐ ਨੂੰ ਡਿੱਗ ਗਿਆ।
2 ਦਿਨ ਪਹਿਲਾਂ ਖਬਰਾਂ ਆਈਆਂ ਸੀ ਕਿ ਆਮ ਆਦਮੀ ਪਾਰਟੀ ਤੋਂ ਨਾਖੁਸ਼ ਤਕਰੀਬਨ ਇੱਕ ਦਰਜਨ ਵਿਧਾਇਕ ਬੀਜੇਪੀ 'ਚ ਸ਼ਾਮਲ ਹੋਣ ਲਈ ਸੰਪਰਕ 'ਚ ਨੇ।